ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਚੰਡੀਗੜ੍ਹ ਪਹੁੰਚਣਗੇ। ਪ੍ਰਧਾਨ ਮੰਤਰੀ ਸੋਮਵਾਰ ਰਾਤ ਚੰਡੀਗੜ੍ਹ ਸਥਿਤ ਪੰਜਾਬ ਰਾਜ ਭਵਨ 'ਚ ਪੁੱਜਣਗੇ। 21 ਜੂਨ ਯਾਨੀ ਕੱਲ੍ਹ ਨੂੰ ਕੌਮਾਂਤਰੀ ਯੋਗ ਦਿਹਾੜੇ ਦੇ ਮੁੱਖ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਪ੍ਰਧਾਨ ਮੰਤਰੀ ਚੰਡੀਗੜ੍ਹ ਆ ਰਹੇ ਨੇ। ਕੱਲ੍ਹ ਨੂੰ ਸਵੇਰੇ 6:30 ਵਜੇ ਕੈਪੀਟਲ ਕੰਪਲੈਕਸ ਵਿੱਚ ਪ੍ਰਧਾਨ ਮੰਤਰੀ ਯੋਗ ਕਰਨਗੇ। ਕਰੀਬ 30,000 ਲੋਕ ਇਸ ਸਮਾਗਮ 'ਚ ਪਹੁੰਚਣਗੇ। 21 ਜੂਨ ਨੂੰ ਹੀ ਸਵੇਰੇ 8:30 ਵਜੇ ਪ੍ਰਧਾਨ ਮੰਤਰੀ ਮੋਦੀ ਵਾਪਸ ਪਰਤ ਜਾਣਗੇ। ਪਿਛਲੇ 2 ਸਾਲਾਂ ਦੌਰਾਨ ਪ੍ਰਧਾਨ ਮੰਤਰੀ ਦਾ ਇਹ ਤੀਜਾ ਚੰਡੀਗੜ੍ਹ ਦੌਰਾ ਹੈ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਨਾਲ। ਸਰਬਜੀਤ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਯੋਗ ਪ੍ਰੋਗਰਾਮ ਦੇ ਸੰਬੰਧੀ ਤੇ ਪ੍ਰਧਾਨ ਮੰਤਰੀ ਦੀ ਇਸ ਫੇਰੀ ਦੇ ਸੰਬੰਧੀ?
ਨਵਦੀਪ, ਦੂਜੇ ਅੰਤਰਰਾਸ਼ਟਰੀ ਯੋਗ ਦਿਵਸ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਕੈਪੀਟਲ ਕੰਪਲੈਕਸ ਜਿੱਥੇ ਕਿ ਮੁੱਖ ਸਮਾਗਮ ਹੋਣਾ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ 21 ਜੂਨ ਨੂੰ ਉੱਥੇ ਸਵੇਰੇ 6 ਵਜੇ ਪਹੁੰਚਣਗੇ ਔਰ ਕਰੀਬ 45 ਮਿੰਟ ਦਾ ਇਹ ਪੂਰਾ ਪ੍ਰੋਗਰਾਮ ਹੋਏਗਾ ਔਰ ਉਸ ਤੋਂ ਬਾਅਦ ਦੁਬਾਰੇ ਰਾਜ ਭਵਨ ਜਾਣਗੇ ਔਰ 8:30 ਵਜੇ ਉਹ ਚੰਡੀਗੜ੍ਹ ਤੋਂ ਦਿੱਲੀ ਲਈ ਰਵਾਨਾ ਹੋਣਗੇ। ਜਿੱਥੇ ਤੱਕ ਤਿਆਰੀਆਂ ਦੀ ਗੱਲ ਹੈ, ਤਿਆਰੀ ਪੂਰੀਆਂ ਕਰ ਲਈ ਗਈਆਂ ਨੇ। 30,000 ਦੇ ਕਰੀਬ ਲੋਕ ਜੋ ਹੈ ਪੰਜਾਬ, ਚੰਡੀਗੜ੍ਹ ਔਰ ਹਰਿਆਣੇ ਦੇ ਕੈਪੀਟਲ ਕੰਪਲੈਕਸ ਵਿੱਚ ਪਹੁੰਚਣਗੇ, ਪ੍ਰਧਾਨ ਮੰਤਰੀ ਦੇ ਨਾਲ ਯੋਗ ਕਰਨਗੇ ਔਰ ਪੂਰੀ ਤਰ੍ਹਾਂ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਕਰ ਲਏ ਗਏ ਨੇ। ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਪ੍ਰਧਾਨ ਮੰਤਰੀ ਲਈ ਵੱਖਰੀ ਸਟੇਜ ਬਣਾਈ ਗਈ ਜਿੱਥੇ ਉਹ ਯੋਗ ਕਰਨਗੇ ਔਰ ਪ੍ਰਧਾਨ ਮੰਤਰੀ ਦੇ ਨਾਲ ਯੋਗ ਦੇਖਣ ਦੇ ਲਈ ਵੱਖ-ਵੱਖ ਥਾਵਾਂ ਤੇ ਸਕਰੀਨਾਂ ਲਗਾਈ ਗਈਆਂ ਨੇ ਕੈਪੀਟਲ ਕੰਪਲੈਕਸ ਦੇ ਵਿੱਚ। ਇਸ ਤੋਂ ਇਲਾਵਾ ਪੂਰਾ ਪ੍ਰਬੰਧ ਅਗਰ ਕਹੀਏ ਤਾਂ ਕਰ ਲਏ ਗਏ ਨੇ ਔਰ ਸਕੂਲਾਂ ਦੇ ਬੱਚੇ ਵੀ ਇਸ ਵਿੱਚ ਹੋਣਗੇ। ਸਿਕਿਉਰਿਟੀ ਕਾਫੀ ਵਧਾਈ ਗਈ ਹੈ। ਕਰੀਬ ਚੰਡੀਗੜ੍ਹ ਪੁਲਿਸ ਤੋਂ ਇਲਾਵਾ ਅਰਧ ਸੈਨਿਕ ਬਲ ਔਰ ਐਸਪੀਜੀ ਦੇ ਜਵਾਨਾਂ ਨੇ ਪੂਰੀ ਕੈਪੀਟਲ ਕੰਪਲੈਕਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਹੋਇਆ ਔਰ ਬਿਨਾਂ I card ਤੋਂ ਉੱਥੇ ਕਿਸੇ ਦੀ ਵੀ ਐਂਟਰੀ ਨਹੀਂ। ਔਰ ਜੋ ਯੋਗ ਕਰਨ ਦੇ ਲਈ 30,000 ਲੋਕ ਉੱਥੇ ਪਹੁੰਚ ਗਏ, ਉਹਨਾਂ ਨੂੰ ਬਕਾਇਦਾ ਐਸਐਮਐਸ ਦੇ ਜ਼ਰੀਏ ਨੰਬਰ ਦਿੱਤਾ ਗਿਆ ਔਰ ਪੂਰੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਉਹਨਾਂ ਨੂੰ ਕੈਪੀਟਲ ਕੰਪਲੈਕਸ ਦੇ ਵਿੱਚ ਦਾਖਲ ਹੋਣ ਦਿੱਤਾ ਜਾਵੇਗਾ।
ਜੀ, ਧੰਨਵਾਦ ਸਰਬਜੀਤ ਗੱਲਬਾਤ ਕਰਨ ਦੇ ਲਈ।